ਹਾਂਜੀ ਬਾਈ, ਕੀ ਹਾਲ ਚਾਲ ਹੈ ਸਾਰੇ ਭਰਾਵਾਂ ਨੂੰ? ਸਤਿ ਸ਼੍ਰੀ ਅਕਾਲ। ਤੇ ਅੱਜ ਖੇਤ ਆ ਆਪਣੀ ਪਾਣੀ ਦੀ ਵਾਰੀ ਤੇ ਜਲਦੀ ਆ ਗਏ ਖੇਤ ਖਾਦ ਖੂਦ ਲੈ ਕੇ। ਠੰਡ ਬਹੁਤ ਜ਼ਿਆਦਾ ਹੈ, ਹਵਾ ਵੀ ਚੱਲ ਰਹੀ ਹੈ ਬਹੁਤ ਤੇਜ਼ ਤੇ ਰਾਤ ਪਾਲਾ ਵੀ ਜੰਮਿਆ ਹੋਇਆ, ਬਰਫ਼ ਜੰਮੀ ਵੀ ਸੀਗੀ। ਸਰ੍ਹੋਂ ਦੀ ਮੈਂ ਕੰਡੀਸ਼ਨ ਦੇਖ ਕੇ ਆਇਆ ਹੁਣ ਤਾਂ ਸਰ੍ਹੋਂ ਹੈ ਜਿਹੜੀ ਉੱਤੋਂ ਪੁੱਠੀ ਮੁੜਨੀ ਸਟਾਰਟ ਹੋ ਗਈ ਥੱਲੇ ਨੂੰ। ਜੇ ਧੁੰਦ ਆਉਂਦੀ ਰਵੇ ਤੇ ਧੁੰਦ ਦੇ ਵਿੱਚ ਤਰੇਲ ਹੋਵੇ, ਪਾਣੀ ਜ਼ਿਆਦਾ ਹੋਵੇ ਤਾਂ ਫਾਇਦਾ ਹੈ, ਫਿਰ ਤਾਂ ਫਸਲਾਂ ਦਾ ਨੁਕਸਾਨ ਘੱਟ ਹੁੰਦਾ ਹੈ, ਤੇ ਨਹੀਂ ਤਾਂ ਸਰ੍ਹੋਂ ਕਰ ਲਓ ਜਾਂ ਆਲੂ ਕਰ ਲਓ, ਫਿਰ ਸਾਰੀਆਂ ਫਸਲਾਂ ਦਾ ਹੀ ਨੁਕਸਾਨ ਹੈ। ਜੇ ਕੋਰਾ ਪੈਂਦਾ ਤਾਂ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਤੇ ਤੁਸੀਂ ਕਿਹੜੇ ਕਿਹੜੇ ਏਰੀਏ 'ਚੋਂ ਤੇ ਤੁਹਾਡੇ ਕੀ ਕੰਡੀਸ਼ਨ ਹੈ, ਤੁਸੀਂ ਜ਼ਰੂਰ ਦੱਸਿਆ ਜੇ। ਮੇਰੇ ਹਿਸਾਬ ਨਾਲ ਜਿਹੜਾ ਸਰ੍ਹੋਂ ਦਾ ਏਰੀਆ ਉੱਥੇ ਨੁਕਸਾਨ ਇਸ ਟਾਈਮ ਸਭ ਤੋਂ ਜ਼ਿਆਦਾ ਹੋ ਰਿਹਾ, ਕਿਉਂਕਿ ਸਰ੍ਹੋਂ ਹੁਣ ਪੂਰੇ ਮਤਲਬ ਪਕਾ ਤੇ ਆਈ ਹੋਈ ਹੈ ਵੀ ਫੁੱਲੀਆਂ ਪੂਰੀਆਂ ਚੱਕ ਰੱਖੀਆਂ, ਦਾਣਾ ਬਣਾਉਣ ਦੀ ਸਟੇਜ ਤੇ ਸਰ੍ਹੋਂ ਹੈਗੀ ਹੈ ਹੁਣ, ਤੇ ਉੱਥੇ ਨੁਕਸਾਨ ਜ਼ਿਆਦਾ ਹੋਈ ਜਾਂਦਾ। ਆਹ ਆਪਣੀ ਤਿੰਨ ਸੌ ਸਤਾਈ ਵੈਰਾਈਟੀ ਤੇ ਇਹਨੂੰ ਅੱਜ ਆਪਣਾ ਦੂਜਾ ਪਾਣੀ ਲੱਗੂਗਾ। ਦੂਜੇ ਪਾਣੀ ਦੀ ਤਿਆਰੀ ਚੱਲ ਰਹੀ ਹੈ ਅੱਜ ਇਹਨੂੰ। ਪਹਿਲਾਂ ਖਾਦ ਪਾ ਕੇ ਤੇ ਉਸ ਤੋਂ ਬਾਅਦ ਪਾਣੀ ਆਪਾਂ ਇਹਨੂੰ ਲਾਉਣਾ ਹੈ। ਦੇਖੋ ਕੰਡੀਸ਼ਨ ਇਹਦੀ ਬਹੁਤ ਵਧੀਆ ਹੈ। ਆ ਜਿਹੜੀ ਕਣਕ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਆਪਣੀ ਸਾਰਿਆਂ ਤੋਂ ਲੇਟ ਬਿਜਾਈ ਹੈ। ਨਰਮੇ ਵਾਲੇ ਵਾਹਣ ਦੀ ਕਣਕ ਹੈ ਇਹ ਆਪਣੇ ਕੋਲੇ, ਤੇ ਇਹਦੇ 'ਚ ਆਪਾਂ ਪਹਿਲਾਂ ਪਲਾਊ ਕਰਕੇ ਉਸ ਤੋਂ ਬਾਅਦ ਵਾਹਣ ਤਿਆਰ ਕਰਕੇ ਸੁੱਕੇ 'ਚ ਬਿਜਾਈ ਕਰਤੀ ਸੀ, ਫਿਰ ਉੱਪਰੋਂ ਪਾਣੀ ਲਾਇਆ ਸੀ। ਇਹਦੀ ਗਰੋਥ ਚੈੱਕ ਕਰ ਸਕਦੇ ਹੋ। ਜੇ ਵਾਹਣ ਦੇ ਵਿੱਚ ਨਿਊਟ੍ਰੀਸ਼ਨ ਦੀ ਪੂਰਤੀ ਸਹੀ ਹੈ ਤੇ ਕਣਕ ਇੱਕ ਵਾਰ ਸਹੀ ਚੱਲ ਪਈ ਤਾਂ ਉਸ ਤੋਂ ਬਾਅਦ ਇਹਨੇ ਗਰੋਥ ਵਧੀਆ ਹੀ ਲੈਂਦੇ ਰਹਿਣਾ। ਇਹਦੀ ਆਪਣੀ ਬਿਜਾਈ ਦੀ ਆਪਾਂ ਗੱਲ ਕਰੀਏ ਤਾਂ ਇਹ ਦਸੰਬਰ ਪੰਜ ਦੀ ਜਾਂ ਚਾਰ ਤਰੀਕ ਦੀ ਬਿਜਾਈ ਹੈ। ਦੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਗਰੋਥ ਹੈ ਤੇ ਅਠਾਈ ਇਕਵੰਜਾ ਵੈਰਾਈਟੀ ਹੈ ਇਹ ਆਪਣੀ। ਆਹ ਦੇਖੋ, ਇੱਧਰ ਜਿੰਕ ਵਾਲਾ ਗੱਟਾ ਖੋਲਣ ਲੱਗਿਆ ਹੋਇਆ ਚੋਬਰ। ਖੁੱਲ ਜੂਗਾ ਕਿ ਅੱਜ ਅੱਜ ਚ ਹੈਂ ਦੇਖੀ ਜਾਵੇ ਕਿ ਸਮਝ ਨਹੀਂ ਆਈ ਜਾਂਦੀ ਕਿਵੇਂ ਖੁੱਲੂਗਾ। ਖੋਲ ਖੋਲ ਯਾਰ, ਠੰਡ ਬਹੁਤ ਹੈ ਕੁਛ ਤਾਂ ਠੰਡ। ਧੁੰਦ ਦੇਖੋ ਕਿੰਨੀ ਜ਼ਿਆਦਾ ਆਈ ਹੈ ਅੱਜ, ਹੁਣ ਤਾਂ ਥੋੜੀ ਜਿਹੀ ਘਟ ਗਈ। ਟਾਈਮ ਹੋ ਗਿਆ ਸਵੇਰ ਦਾ ਲਗਭਗ ਸਾਢੇ ਦਸ ਗਿਆਰਾਂ ਵਜੇ ਦਾ, ਤੇ ਤਰੇਲ ਵੀ ਬਹੁਤ ਸੀਗੀ, ਪਾਣੀ ਬਹੁਤ ਸੀਗਾ, ਦਰਖਤਾਂ ਦੇ ਥੱਲੇ ਸਾਰਾ ਗਿੱਲਾ ਹੋਇਆ ਹੋਇਆ ਦੇਖੋ। ਠੰਡ ਵੀ ਆਪਣੇ ਪੂਰੇ ਕਹਿੰਦੇ ਵਿਕਰਾਲ ਰੂਪ ਚ ਹੈ, ਕਈ ਦਿਨ ਹੋ ਗਏ ਅੱਜ। ਆਪਾਂ ਫਿਰ ਹੁਣ ਅੱਗ ਬਾਲੀ ਹੈ ਕਿਉਂਕਿ ਹੱਥ ਪੈਰ ਸੁੰਨ ਕਰਨ ਵਾਲਾ ਕੰਮ ਹੋਇਆ ਪਿਆ। ਸਭ ਤੋਂ ਵੱਡੀ ਜਿਹੜੀ ਦਿੱਕਤ ਹੈ ਨਾ, ਹਵਾ ਚੱਲ ਰਹੀ ਹੈ, ਹਵਾ ਕਾਰਨ ਠੰਡ ਜ਼ਿਆਦੇ ਹੈ।